ਆਹ Nilami ਦੇ ਵਿੱਚ ਤਾਂ ਮਿੱਤਰੋ ਨਵੇਂ ਚੀਜ਼ਾਂ ਦੇ ਪੜਾਕੇ ਪੈਣ ਜਾ ਰਹੇ ਆ। bank ਵਾਲਿਆਂ ਵੱਲੋਂ Nilami ਕਰਵਾਈ ਜਾ ਰਹੀ ਹੈ ਸੰਦਾਂ ਤੇ, ਜਿਸ ਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਸਕੂਟਰੀਆਂ, ਐਕਟਿਵਾ, ਨਵੀਆਂ ਗੱਡੀਆਂ ਜਿਹੜੀਆਂ ਤੇ ਮੋਟਰਸਾਈਕਲ, ਟਰੱਕ, ਕਾਰਾਂ, ਜੀਪਾਂ ਨਵੇਂ ਮਾਡਲ ਦੀਆਂ, ਨੋਵਾ ਜਾਂ ਹੋਰ ਵੀ ਵੱਡੇ ਫੋਰ ਵਹੀਕਲ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ, ਫੋਰ ਟਾਇਰ ਵਾਲੇ ਵਹੀਕਲ ਹੈ, ਮਹਿੰਦਰਾ ਪਿਕਅਪ ਖੜੀਆਂ ਸਾਹਮਣੇ, ਤੁਸੀਂ ਟਰੈਕਟਰ ਦੇਖ ਸਕਦੇ ਹੋ ਖੜੇ ਕਿਰਾਏ ਤੇ ਚੱਲਣ ਵਾਲੇ, ਤੁਸੀਂ ਹਾਥੀ ਜਿਹਨੂੰ ਭੂੰਡ ਵੀ ਕਹਿ ਦਿੰਦੇ ਆ ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜੀ ਬੋਲੀ ਆ ਬਾਈ ਕਰਵਾਉਣ ਜਾ ਰਹੇ ਆ Nilami ਸ਼੍ਰੀ ਰਾਮ ਆਟੋ ਮਾਲ ਰਾਜਪੁਰਾ, 150 ਤੋਂ ਵੱਧ ਗੱਡੀਆਂ ਦੀ ਬੋਲੀ ਹੋਣ ਜਾ ਰਹੀ ਆ। ਬੈਂਕਾਂ ਵੱਲੋਂ ਚੱਕੇ ਗਏ ਮੋਟਰਸਾਈਕਲ ਗੱਡੀਆਂ ਦੀ ਬੋਲੀ ਲੱਗਣ ਜਾ ਰਹੀ ਆ। 14 ਜੁਲਾਈ ਦਿਨ ਐਤਵਾਰ, ਰਾਜਪੁਰਾ ਸ਼ਹਿਰ, ਪਿੰਡ ਪੈਰ ਖੁਰਦ, ਜ਼ੀਰਕਪੁਰ ਪਟਿਆਲਾ ਰੋਡ, ਸਵੇਰੇ 11 ਵਜੇ। ਆਧਾਰ ਕਾਰਡ, ਪੈਨ ਕਾਰਡ, 20,120 ਰੁਪਏ ਲੈ ਕੇ ਪਹੁੰਚ ਜਿਓ। ਜੇ ਸੋ ਤੁਹਾਡਾ ਸੌਦਾ ਬਣਦਾ ਤਾਂ ਇਹ 20,120 ਰੁਪਏ ਵਿੱਚ ਐਡਜਸਟ ਹੋ ਜਾਣਗੇ। ਬਾਕੀ ਵਿੱਚ ਕੰਟੈਕਟ ਨੰਬਰ ਹੈ ਜਿਹੜਾ, ਸਾਰਾ ਐਡਰੈਸ ਵਗੈਰਾ ਦਿੱਤਾ ਹੋਇਆ ਤੇ ਚੀਜ਼ਾਂ ਜਿਹੜੀਆਂ ਲੈਣ ਵਾਲੀਆਂ, ਬਹੁਤ ਸੋਹਣਾ ਸਮਾਨ ਆ। ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਆਪਾਂ ਇਸ ਰਿਲੇਟਡ ਇੱਕ ਹੋਰ ਵਧੀਆ ਸਿਰਾ ਵੀਡੀਓ ਲੈ ਕੇ ਆ ਰਹੇ ਹਾਂ। ਸ਼ੇਅਰ ਕਰੋ ਵੱਧ ਤੋਂ ਵੱਧ, ਨਵਾਂ ਪੇਜ ਆ, ਫੋਲੋ ਕਰਕੇ ਸਪੋਰਟ ਕਰੋ ਪੇਜ ਨੂੰ। ਤੇ ਤੁਸੀਂ ਦੇਖ ਸਕਦੇ ਹੋ ਬੱਸਾਂ, ਗੱਡੀਆਂ, ਕਾਰਾਂ, ਟਰੱਕ, ਟਰੈਕਟਰ, ਮਹਿੰਦਰਾ ਪਿਕਅਪ, ਨਵੇਂ ਤੋਂ ਨਵੇਂ ਸੰਦ ਆ ਬਾਈ ਜਿਹੜੇ ਆਟੋ ਆ ਜਾਂ ਮੰਨ ਕੇ ਚੱਲੋ ਹੋਰ ਕੰਮ ਕਰਨ ਵਾਸਤੇ ਆਟੋ ਦੇ ਉੱਤੇ ਬਾਕਸ ਲੱਗੇ ਹੋਏ ਨੇ, ਜਿਹਦੇ ਵਿੱਚ ਲੋਕ ਆਪਦਾ ਕੰਮ ਧੰਦਾ ਸ਼ੁਰੂ ਕਰਦੇ ਨੇ, ਹਨਾ। ਤੇ ਤੁਸੀਂ ਆਹ ਗੱਡੀਆਂ ਜਿਹੜੀਆਂ ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਸਿਰਾ ਕਮਾਲ ਦੇ ਨਵੇਂ ਸੰਦ ਖੜੇ ਆ ਬਾਈ। ਬਹੁਤ ਵੱਡੀ Nilami ਹੋਣ ਜਾ ਰਹੀ ਹੈ। ਜਿੰਨੇ ਲੈਣੇ ਆ ਸਵੇਰੇ 11 ਵਜੇ ਆਧਾਰ ਕਾਰਡ, ਪੈਨ ਕਾਰਡ, 20,120 ਰੁਪਏ ਲੈ ਕੇ ਪਹੁੰਚ ਜਿਓ। 14 ਜੁਲਾਈ ਦਿਨ ਐਤਵਾਰ, ਰਾਜਪੁਰਾ ਸ਼ਹਿਰ, ਪਿੰਡ ਪੈਰ ਖੁਰਦ।